ਤਾਂ ਇੱਕ ਵਾਰ ਫੇਰ ਲਾਈਵ ਤੁਹਾਡੇ ਨਾਲ ਜੁੜੇ ਆ। ਦੱਸ ਦਈਏ ਕਿ ਸਤਾਈ ਸੌ ਗਿਆਰਾਂ ਵੋਟਾਂ ਦੇ ਨਾਲ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਆ। ਸ਼ੇਰ ਸਿੰਘ ਘੁਬਾਇਆ ਨੂੰ ਇੱਕੀ ਹਜ਼ਾਰ ਨੌਂ ਸੌ ਸਤਵੰਜਾ ਵੋਟਾਂ ਹੁਣ ਤੱਕ ਪਈਆਂ ਔਰ ਦੂਜੇ ਨੰਬਰ ਤੇ ਬੌਬੀ ਮਾਨ ਚੱਲ ਰਹੇ ਨੇ, ਜਿਨ੍ਹਾਂ ਨੂੰ ਉੱਨੀ ਹਜ਼ਾਰ ਦੋ ਸੌ ਛਿਆਲੀ ਵੋਟਾਂ ਪਈਆਂ। ਤਾਂ ਸਤਾਈ ਸੌ ਗਿਆਰਾਂ ਵੋਟਾਂ ਦੇ ਨਾਲ ਸ਼ੇਰ ਸਿੰਘ ਘੁਬਾਇਆ ਲੀਡ ਕਰ ਰਹੇ ਨੇ। ਦੂਜੇ ਨੰਬਰ ਤੇ ਨਰਦੇਵ ਸਿੰਘ ਬੌਬੀ ਮਾਨ, ਇਸ ਵੇਲੇ ਦੀਆਂ ਲਾਈਵ ਰੁਝਾਨ ਦੀਆਂ ਤਸਵੀਰਾਂ ਹੈ। ਤੀਸਰੇ ਨੰਬਰ ਤੇ ਜਗਦੀਪ ਸਿੰਘ ਕਾਕਾ ਬਰਾੜ, ਜਿਨ੍ਹਾਂ ਨੂੰ ਸਤਾਰਾਂ ਹਜ਼ਾਰ ਪੰਜ ਸੌ ਉਨਾਹਠ ਵੋਟਾਂ ਪਈਆਂ। ਤਾਂ ਇਹ ਨੌਂ ਦੇ ਨੌਂ ਹਲਕਿਆਂ ਦੇ ਰੁਝਾਨ ਹੈ। ਚੌਥੇ ਨੰਬਰ ਤੇ ਤੇਰਾਂ ਹਜ਼ਾਰ ਛੇ ਸੌ ਸਤਾਸੀ ਵੋਟਾਂ ਦੇ ਨਾਲ ਰਾਣਾ ਗੁਰਮੀਤ ਸਿੰਘ ਸੋਢੀ ਅ, ਚੱਲ ਰਹੇ ਨੇ ਔਰ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਕਾਊਂਟਿੰਗ ਸੈਂਟਰ ਤੋਂ ਜਿਹੜੀਆਂ ਉਹ ਦਿਖਾ ਰਹੇ ਆ। ਦੱਸ ਦਈਏ ਕਿ ਇੱਕੀ ਹਜ਼ਾਰ ਨੌਂ ਸੌ ਸਤਵੰਜਾ ਵੋਟਾਂ ਹਾਸਲ ਕਰ ਸਤਾਈ ਸੌ ਗਿਆਰਾਂ ਵੋਟਾਂ ਦੇ ਨਾਲ ਸ਼ੇਰ ਸਿੰਘ ਘੁਬਾਇਆ ਲੀਡ ਕਰ ਰਹੇ ਨੇ। ਨੌਂ ਦੇ ਨੌਂ ਹਲਕਿਆਂ ਦੇ ਰੁਝਾਨ ਜਿਹੜੇ ਆ ਇਹ ਤੁਹਾਨੂੰ ਇਸ ਸਮੇਂ ਲਾਈਵ ਜਿਹੜੇ ਆ ਉਹ ਦਿਖਾ ਰਹੇ ਆ। ਟੋਟਲ ਦੂਜੇ ਨੰਬਰ ਤੇ ਬ- ਬੌਬੀ ਮਾਨ ਨੇ, ਜੋ ਉੱਨੀ ਹਜ਼ਾਰ ਦੋ ਸੌ ਛਿਆਲੀ ਵੋਟਾਂ ਲੈ ਕੇ ਦੂਸਰੇ ਨੰਬਰ ਤੇ ਨੇ। ਤੀਜੇ ਨੰਬਰ ਤੇ ਸਤਾਰਾਂ ਹਜ਼ਾਰ ਪੰਜ ਸੌ ਉਨਾਹਠ ਵੋਟਾਂ ਦੇ ਨਾਲ ਜਗਦੀਪ ਸਿੰਘ ਕਾਕਾ ਬਰਾੜ, ਚੌਥੇ ਨੰਬਰ ਤੇ ਰਾਣਾ ਗੁਰਮੀਤ ਸਿੰਘ ਸੋਢੀ, ਜਿਨ੍ਹਾਂ ਨੇ ਤੇਰਾਂ ਹਜ਼ਾਰ ਛੇ ਸੌ ਸਤਾਸੀ ਵੋਟਾਂ ਹਾਸਲ ਕੀਤੀਆਂ ਨੇ। ਔਰ ਉਸ ਤੋਂ ਅੱਗੇ ਫਿਰ ਅ, ਫੌਜਾ ਫੌਜੀ ਅੰਗਰੇਜ਼ ਸਿੰਘ ਉੱਨੀ ਸੋਲਾਂ ਸੌ ਅਠਾਨਵੇਂ ਵੋਟਾਂ ਦੇ ਨਾਲ, ਅ, ਗੁਰਚਰਨ ਸਿੰਘ ਭੁੱਲਰ ਗਿਆਰਾਂ ਸੌ ਉਨਾਹਠ ਵੋਟਾਂ ਦੇ ਨਾਲ। ਤਾਂ ਇੱਕੀ ਹਜ਼ਾਰ ਨੌਂ ਸੌ ਸਤਵੰਜਾ ਵੋਟਾਂ ਹਾਸਲ ਕਰ ਇੱਕ ਨੰਬਰ ਤੇ ਸ਼ੇਰ ਸਿੰਘ ਘੁਬਾਇਆ ਚੱਲ ਰਹੇ ਨੇ, ਦੂਜੇ ਨੰਬਰ ਤੇ ਨਰਦੇਵ ਸਿੰਘ ਬੌਬੀ ਮਾਨ, ਤੀਜੇ ਨੰਬਰ ਤੇ ਜਗਦੀਪ ਸਿੰਘ ਕਾਕਾ ਬਰਾੜ, ਜੋ ਕਿ ਚਾਰ ਹਜ਼ਾਰ ਤਿੰਨ ਸੌ ਅਠਾਨਵੇਂ ਵੋਟਾਂ ਪਿੱਛੇ ਹੈ। ਸਤਾਈ ਸੌ ਗਿਆਰਾਂ ਵੋਟਾਂ ਨਾਲ ਨਰਦੇਵ ਸਿੰਘ ਬੌਬੀ ਮਾਨ ਤੋਂ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਨੇ ਦੋ ਹਜ਼ਾਰ ਸੱਤ ਸੌ ਗਿਆਰਾਂ ਵੋਟਾਂ ਦੇ ਨਾਲ। ਤਾਂ ਇਹ ਕਰੰਟ ਰੁਝਾਨ ਹੈਗੇ ਆ, ਕਰੰਟ ਜੋ ਅ, ਸਥਿਤੀ ਹੈ ਉਹ ਤੁਹਾਨੂੰ ਦਿਖਾ ਰਹੇ ਆ। ਗੁਰਮੀਤ ਰਾਣਾ ਗੁਰਮੀਤ ਸਿੰਘ ਸੋਢੀ ਤੇਰਾਂ ਹਜ਼ਾਰ ਛੇ ਸੌ ਸਤਾਸੀ ਵੋਟਾਂ ਦੇ ਨਾਲ ਚੱਲ ਰਹੇ ਨੇ। ਤਾਂ ਇਹ ਲਾਈਵ ਜਿਹੜੀਆਂ ਤਸਵੀਰਾਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਨਸਟੀਚੁਐਂਸੀ ਜਿਹੜਾ ਕਿ ਫਾਜ਼ਿਲਕਾ ਕਾਊਂਟਿੰਗ ਸੈਂਟਰ ਤੋਂ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਾਜ਼ਿਲਕਾ ਕਾਊਂਟਿੰਗ ਸੈਂਟਰ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਇਸ ਸਮੇਂ ਲਾਈਵ ਜਿਹੜਾ ਹੈਗਾ ਉਹ ਤੁਹਾਨੂੰ ਦਿਖਾ ਰਹੇ ਹਾਂ। ਤੁਹਾਡੇ ਨਾਲ ਲਾਈਵ ਜਿਹੜਾ ਹੈਗਾ ਇਹ ਤਸਵੀਰਾਂ ਜਿਹੜੀਆਂ ਉਹ ਸ਼ੇਅਰ ਕਰ ਰਹੇ ਆ। ਫਿਲਹਾਲ ਜੋ ਰੁਝਾਨ ਹੈਗੇ ਆ ਉਹ ਦਿਖਾ ਰਹੇ ਆ ਤੁਹਾਨੂੰ। ਕਰਨਾ ਚੇਂਜ ਸਰ, ਆ ਗਿਆ ਹੋਵੇਗੀ ਪਤਾ।
ਤਾਂ ਹਜੇ ਸਤਾਈ ਸੌ ਗਿਆਰਾਂ ਵੋਟਾਂ ਨਾਲ ਹੀ ਅੱਗੇ ਚੱਲ ਰਹੇ ਨੇ ਸ਼ੇਰ ਸਿੰਘ ਘੁਬਾਇਆ। ਤਾਂ ਪਹਿਲੇ ਰਾਊਂਡ ਦੇ ਨਤੀਜੇ ਵੀ ਤੁਹਾਨੂੰ ਦੱਸਦੇ ਆ, ਆ ਚੁੱਕੇ ਆ। ਪਹਿਲੇ ਰਾਊਂਡ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਲੀਡ ਕਰ ਚੁੱਕੇ ਆ। ਤਾਂ ਉਸ ਤੋਂ ਅੱਗੇ ਜਿਹੜਾ ਹੈਗਾ ਨੌ ਦੀਆਂ ਨੌ ਕਨਸਟੀਚੁਐਂਸੀਆਂ ਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ, ਉਹ ਰੁਝਾਨ ਜਿਹੜੇ ਆ ਉਹ ਇਸ ਟਾਈਮ ਤੁਹਾਡੀ ਸਕਰੀਨ ਤੇ ਹੈ ਜੋ ਤੁਹਾਨੂੰ ਵਿਖਾ ਰਹੇ ਆ। ਇੱਕੀ ਹਜ਼ਾਰ ਨੌ ਸੌ ਸਤਵੰਜਾ ਵੋਟਾਂ ਲੈ ਕੇ ਦੋ ਸੌ ਗਿਆਰਾਂ ਸਤਾਈ ਸੌ ਗਿਆਰਾਂ ਵੋਟਾਂ ਦੇ ਨਾਲ ਸ਼ੇਰ ਸਿੰਘ ਘੁਬਾਇਆ ਲੀਡ ਕਰ ਰਹੇ ਨੇ ਕਾਂਗਰਸ ਦੇ। ਸ਼੍ਰੋਮਣੀ ਅਕਾਲੀ ਦਲ ਤੋਂ ਨਰਦੇਵ ਸਿੰਘ ਬੌਬੀ ਮਾਨ ਉੱਨੀ ਹਜ਼ਾਰ ਦੋ ਸੌ ਛਿਆਲੀ ਵੋਟਾਂ ਦੇ ਨਾਲ ਦੂਜੇ ਨੰਬਰ ਤੇ, ਜਗਦੀਪ ਸਿੰਘ ਕਾਕਾ ਬਰਾੜ ਆਮ ਆਦਮੀ ਪਾਰਟੀ ਸਤਾਰਾਂ ਹਜ਼ਾਰ ਪੰਜ ਸੌ ਉਨਾਹਠ ਵੋਟਾਂ ਦੇ ਨਾਲ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਤੇਰਾਂ ਹਜ਼ਾਰ ਛੇ ਸੌ ਸਤਾਸੀ ਵੋਟਾਂ ਦੇ ਨਾਲ ਬੀਜੇਪੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ। ਤਾਂ ਇਹ ਲਾਈਵ ਜਿਹੜੀਆਂ ਤਸਵੀਰਾਂ ਇਸ ਸਮੇਂ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਇਹ ਦੱਸ ਦਈਏ ਕਿ ਇਹ ਰੁਝਾਨ ਹੈ, ਨਤੀਜੇ ਨਹੀਂ ਹੈਗੇ, ਰੁਝਾਨ ਹੈ। ਰੁਝਾਨਾਂ ਦੇ ਵਿੱਚ ਅੱਗੇ ਚੱਲ ਰਹੇ ਆ। ਇਸ ਤੋਂ ਬਾਅਦ ਜਿਹੜਾ ਹੈਗਾ ਨਤੀਜੇ ਵੀ ਆਉਣਗੇ, ਨਤੀਜੇ ਵੀ ਤੁਹਾਡੇ ਨਾਲ ਜਿਹੜੇ ਹੈਗੇ ਆ ਉਹ ਲਾਈਵ ਕਰਾਂਗੇ। ਫਿਲਹਾਲ ਪਹਿਲਾ ਰਾਊਂਡ ਜਿਹੜਾ ਹੈ ਉਹ ਕਲੀਅਰ ਹੋ ਚੁੱਕਿਆ, ਜਿਸ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਲੀਡ ਲੈ ਚੁੱਕੇ ਨੇ। ਤਾਂ ਇਹ ਲਾਈਵ ਜਿਹੜੀਆਂ ਤਸਵੀਰਾਂ ਉਹ ਤੁਹਾਡੇ ਨਾਲ ਇਸ ਸਮੇਂ ਦੀਆਂ ਸ਼ੇਅਰ ਕਰ ਰਹੇ ਹਾਂ।
ਫਸਵਾਂ ਮੁਕਾਬਲਾ ਜਿਹੜਾ ਹੈ ਉਹ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਬਠਿੰਡਾ ਸੀਟ ਦੇ ਵਿੱਚ ਚੱਲ ਰਿਹਾ। ਸੋ ਅਸੀਂ ਵੱਖ-ਵੱਖ ਸੀਟਾਂ ਦਾ
ਤਾਂ ਸਤਾਈ ਸੌ ਗਿਆਰਾਂ ਵੋਟਾਂ ਦੀ ਲੀਡ ਜਿਹੜੀ ਹੈ, ਇਹ ਕੋਈ ਇੰਨੀ ਜ਼ਿਆਦਾ ਵੱਡੀ ਲੀਡ ਵੀ ਨਹੀਂ ਹੈਗੀ, ਕਿਉਂਕਿ ਨੌ ਹਲਕੇ ਹੈ। ਤਾਂ ਹਜੇ ਜਿਹੜਾ ਹੈਗਾ ਇਹ ਰੁਝਾਨ ਹੈ, ਨਤੀਜੇ ਨਹੀਂ ਹੈਗੇ, ਇਹ ਵੀ ਕਲੀਅਰ ਕਰ ਦਈਏ। ਤਾਂ ਸਤਾਈ ਸੌ ਵੋਟਾਂ ਦਾ ਫਰਕ ਹੈ ਜਿਹਦੇ ਨਾਲ ਸ਼ੇਰ ਸਿੰਘ ਘੁਬਾਇਆ ਲੀਡ ਕਰ ਰਹੇ ਨੇ। ਦੂਸਰੇ ਨੰਬਰ ਤੇ ਬੌਬੀ ਮਾਨ, ਤੀਜੇ ਨੰਬਰ ਤੇ ਕਾਕਾ ਬਰਾੜ, ਚੌਥੇ ਨੰਬਰ ਤੇ ਰਾਣਾ ਸੋਢੀ। ਤਾਂ ਸ਼ੇਰ ਸਿੰਘ ਘੁਬਾਇਆ ਪਹਿਲੇ ਨੰਬਰ ਤੇ ਇਸ ਸਮੇਂ ਚੱਲ ਰਹੇ ਨੇ। ਨੌ ਦੇ ਨੌ ਸੀਟਾਂ ਦੇ ਰੁਝਾਨ ਜਿਹੜੇ ਹੈ ਉਹ ਤੁਹਾਡੇ ਸਾਹਮਣੇ ਹੈ। ਹਾਂਜੀ ਹਾਂਜੀ ਜੀ, ਬਿਲਕੁਲ।
ਔਰ ਲੱਖਾਂ ਦੀ ਲੀਡ, ਕਿਉਂਕਿ ਪਹਿਲਾਂ ਆਮ ਤੌਰ ਤੇ ਕੋਈ ਦੋ ਲੱਖ ਵੋਟ ਤੇ ਜਿੱਤਦਾ ਹੈ, ਕੋਈ ਡੇਢ ਲੱਖ ਵੋਟ ਤੇ ਜਿੱਤਦਾ ਹੈ, ਪਰ
ਤਾਂ ਪੰਜਾਬ ਦੀ ਜੇਕਰ ਗੱਲ ਕਰ ਲਈਏ ਤਾਂ ਪੂਰੇ ਪੰਜਾਬ ਦੇ ਵਿੱਚ ਸੱਤ ਸੀਟਾਂ ਤੇ ਕਾਂਗਰਸ, ਤਿੰਨ ਤੇ ਆਮ ਆਦਮੀ ਪਾਰਟੀ, ਇੱਕ ਤੇ ਅਕਾਲੀ ਦਲ ਅਤੇ ਦੋ ਤੇ ਆਜ਼ਾਦ ਚੱਲ ਰਹੇ ਹੈ। ਤੁਹਾਨੂੰ ਦੱਸ ਦਈਏ ਕਿ ਸੱਤ ਸੀਟਾਂ ਇਹ ਕਿਹੜੀਆਂ-ਕਿਹੜੀਆਂ, ਇਹ ਵੀ ਤੁਹਾਨੂੰ ਦੱਸਦੇ ਹਾਂ। ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਅਨੰਦਪੁਰ ਸਾਹਿਬ, ਲੁਧਿਆਣਾ, ਫਤਿਹਗੜ੍ਹ ਸਾਹਿਬ ਅਤੇ ਫਿਰੋਜ਼ਪੁਰ ਤੋਂ ਕਾਂਗਰਸ ਲੀਡ ਕਰ ਰਹੀ ਹੈ। ਸੁਖਜਿੰਦਰ ਸਿੰਘ ਰੰਧਾਵਾ, ਗੁਰਜੀਤ ਸਿੰਘ ਔਜਲਾ, ਚਰਨਜੀਤ ਸਿੰਘ ਚੰਨੀ, ਵਿਜੇਂਦਰ ਸਿੰਗਲਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਅਮਰ ਸਿੰਘ ਅਤੇ ਸ਼ੇਰ ਸਿੰਘ ਘੁਬਾਇਆ ਲੀਡ ਕਰ ਰਹੇ ਹੈ। ਔਰ ਸਭ ਤੋਂ ਜ਼ਿਆਦਾ ਜਿਹੜੀ ਲੀਡ ਹੈ ਉਹ ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਦੀ ਹੈ, ਛਿਆਲੀ ਹਜ਼ਾਰ ਨੱਬੇ ਵੋਟਾਂ ਦੇ ਨਾਲ। ਤਾਂ ਕਾਂਗਰਸ, ਇਸ ਤੋਂ ਬਾਅਦ ਆਮ ਆਦਮੀ ਪਾਰਟੀ ਤਿੰਨ ਪੰਜਾਬ ਦੇ ਵਿੱਚ ਤਿੰਨ ਸੀਟਾਂ ਤੋਂ ਲੀਡ ਕਰ ਰਹੀ ਹੈ। ਕਿਹੜੀਆਂ-ਕਿਹੜੀਆਂ ਉਹ ਸੀਟਾਂ ਹੈ? ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ, ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਔਰ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਆਮ ਆਦਮੀ ਪਾਰਟੀ ਦੇ ਲੀਡ ਕਰ ਰਹੇ ਆ। ਤਾਂ ਇਸੇ ਤਰ੍ਹਾਂ ਹੀ ਇੱਕ ਸ- ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਕਰ ਰਿਹਾ ਹੈ, ਉਹ ਸੀਟ ਬਠਿੰਡਾ ਦੀ ਹੈ, ਜਿੱਥੋਂ ਹਰਸਿਮਰਤ ਕੌਰ ਬਾਦਲ ਲੀਡ ਕਰ ਰਹੇ ਹੈ। ਮਾਰਜਨ ਜਿਹੜਾ ਟੋਟਲ ਵੋਟ ਆ ਉਹਨਾਂ ਨੂੰ ਬਿਆਲੀ ਹਜ਼ਾਰ ਅੱਠ ਸੌ ਚੌਦਾਂ ਪਏ, ਨੌਂ ਸੌ ਤਿਰਾਸੀ ਦੇ ਮਾਰਜਨ ਦੇ ਨਾਲ ਜਿਹੜਾ ਹੈਗਾ ਉਹ ਲੀਡ ਕਰ ਰਹੇ ਆ। ਔਰ ਦੋ ਸੀਟਾਂ ਤੇ ਇੰਡੀਪੈਂਡੈਂਟ ਆਜ਼ਾਦ ਉਮੀਦਵਾਰ, ਪਹਿਲੀ ਸੀਟ ਹੈ ਖਡੂਰ ਸਾਹਿਬ ਦੀ, ਅੰਮ੍ਰਿਤਪਾਲ ਸਿੰਘ ਇੱਕੀ ਹਜ਼ਾਰ ਚਾਰ ਸੌ ਬਾਈ ਵੋਟਾਂ ਦੇ ਨਾਲ ਲੀਡ ਕਰ ਰਹੇ ਆ। ਦੂਸਰੀ ਸੀਟ ਹੈ ਫਰੀਦਕੋਟ ਦੀ, ਜਿੱਥੇ ਸਰਬਜੀਤ ਸਿੰਘ ਖਾਲਸਾ ਅੱਠ ਹਜ਼ਾਰ ਇਕਿਆਲੀ ਵੋਟਾਂ ਦੇ ਨਾਲ ਲੀਡ ਕਰ ਰਹੇ ਆ। ਤਾਂ ਪੂਰੇ ਪੰਜਾਬ ਦਾ ਹਾਲ ਹੈ। ਔਰ ਹੁਣ ਵਾਪਸ ਜਿਹੜਾ ਹੈਗਾ ਉਹ ਤੁਹਾਨੂੰ ਲੈ ਚੱਲਦੇ ਆ ਜਲਾਲਾਬਾਦ ਹਲਕੇ ਤੇ, ਔਰ ਜਲਾਲਾਬਾਦ ਅ, ਫਾਜ਼- ਫਿਰੋਜ਼ਪੁਰ, ਮਾਫ ਕਰਨਾ, ਫਿਰੋਜ਼ਪੁਰ ਤੇ, ਔਰ ਫਿਰੋਜ਼ਪੁਰ ਦੇ ਅ, ਜਿਹੜਾ ਹੈਗਾ ਸਤਾਈ ਫਿਰੋਜ਼ਪੁਰ ਦੇ ਕੀ ਹਾਲਾਤ ਹੈ ਔਰ ਕੀ ਕੰਡੀਸ਼ਨ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਤਾਈ ਸੌ ਗਿਆਰਾਂ ਵੋਟਾਂ ਤੇ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਸੀ ਔਰ ਹੁਣ ਜਿਹੜਾ ਹੈਗਾ ਬਿਲਕੁਲ ਹਾਲੇ ਤੱਕ ਉਹੀ ਹੈ, ਸਤਾਈ ਸੌ ਗਿਆਰਾਂ ਵੋਟਾਂ ਤੇ ਹੀ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਨੇ।
ਬਾਕੀ ਹੋਈ। ਚੰਡੀਗੜ੍ਹ ਤੋਂ ਇਸ ਸਮੇਂ ਖਬਰ ਹੈ, ਮਨੀਸ਼ ਤਿਵਾੜੀ ਸੱਤ ਹਜ਼ਾਰ ਵੋਟਾਂ ਦੇ ਨਾਲ ਅੱਗੇ ਹੋ ਗਏ ਚੰਡੀਗੜ੍ਹ ਤੋਂ।